ਹੁਣ ਬੰਦਾ ਤਾਂ ਕਹਿੰਦਾ ਵੀ ਉਦੋਂ ਤੋਂ ਹੀ ਦੁਨੀਆ ਸ਼ੁਰੂ ਹੋਈ ਹੈ ਜਦੋਂ ਤੋਂ ਮੈਂ ਆਇਆ, ਮੇਰੇ ਤੋਂ ਪਹਿਲਾਂ ਤਾਂ ਉਜਾੜ ਹੀ ਸੀ ਸਾਰਾ। ਜਦੋਂ ਤੋਂ ਮੈਂ ਆਇਆ ਨਾ, ਉਦੋਂ ਹੀ ਦੁਨੀਆ ਸ਼ੁਰੂ ਹੋਈ ਹੈ। ਜਦੋਂ ਤੋਂ ਮੈਂ ਆਇਆ, ਗਿਆਨ ਵੀ ਮੈਂ ਹੀ ਆ ਕੇ ਦੇਣ ਲੱਗਿਆ। ਪਹਿਲਾਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ। ਹੁਣ ਬਾਬਾ ਦੀਪ ਸਿੰਘ, ਭਾਈ ਮਣੀ ਸਿੰਘ, ਬਾਬਾ ਬਚਿੱਤਰ ਸਿੰਘ, ਬਾਬਾ ਬਘੇਲ ਸਿੰਘ, ਉਹਨਾਂ ਨੂੰ ਥੋੜਾ ਪਤਾ ਹੋਣਾ। ਇਹ ਤਾਂ ਮੈਨੂੰ ਹੀ ਪਤਾ, ਮੈਂ ਹੀ ਸਭ ਤੋਂ ਵੱਡਾ ਸਿਆਣਾ, ਮੈਂ ਹੀ ਸਭ ਤੋਂ ਵੱਡਾ ਗਿਆਨੀ। ਪੰਡਤ ਬਲੀ ਸੂਰ ਹਮ ਦਾਤੇ, ਇਹ ਬੁੱਧ ਕਬਹੂ ਨਾ ਨਾਸੀ। ਪੰਡਤ ਗੁਣੀ ਸੂਰ ਹਮ ਦਾਤੇ, ਕਹਿੰਦੇ ਸਾਡੀ ਇਹ ਮੱਤ ਜਾਂਦੀ ਹੋਈ ਨਹੀਂ। ਪੰਡਤ ਵੀ ਮੇਰੇ ਸਿਰ ਤੇ ਗਿਆਨ ਦੀ ਪੰਡ ਚੁੱਕੀ ਹੋਈ ਹੈ, ਮੈਂ ਵੱਡਾ ਪੰਡਤ ਆਂ, ਚੰਗਾ ਗਿਆਨੀ ਆ। ਪੰਡਤ ਗੁਣੀ, ਮੇਰੇ ਕੋਲ ਸਭ ਤੋਂ ਜ਼ਿਆਦਾ ਗੁਣ ਨੇ। ਪੰਡਤ ਗੁਣੀ ਸੂਰ, ਭਾਵ ਮੇਰੇ ਜਿੱਡਾ ਸੂਰਮਾ ਕੋਈ ਨਹੀਂ। ਸੂਰ ਹਮ ਦਾਤੇ, ਮੇਰੇ ਵਰਗਾ ਦਾਤਾ ਕੋਈ ਨਹੀਂ ਜਿਹੜਾ ਲੋਕਾਂ ਨੂੰ ਦਾਤਾਂ ਦਿੰਦਾ ਹੋਵੇ। ਮੈਂ ਤਾਂ ਪਿੰਡ 'ਚ ਬੜੇ ਦਾਣੇ ਵੰਡਦਾ, ਪਿੰਡ 'ਚ ਲੋੜਵੰਦ ਨੂੰ ਪੈਸਾ ਟਕਾ ਵੀ ਦੇ ਦਿੰਦਾ। ਕੋਈ ਆ ਜਾਵੇ ਘਰੋਂ ਵਿਆਹ ਵਾਸਤੇ ਵੀ ਸਾਡੇ ਵਿਆਹ ਹੈ, ਬਿਸਤਰੇ ਵੀ ਦੇ ਦੇਈਦੇ ਐ। ਦਾਤਾ, ਮੇਰੇ ਵਰਗਾ ਦਾਤਾ ਵੀ ਕੋਈ ਨਹੀਂ। ਇਹ ਬੁੱਧ ਕਬਹੂ ਨਾ ਨਾਸੀ, ਇਹ ਮੱਤ, ਇਹ ਹੰਕਾਰ ਸਾਡਾ ਕਦੇ ਜਾਂਦਾ ਹੀ ਨਹੀਂ ਤੇ ਹਉਮੈ ਸਾਨੂੰ ਅੱਗੇ ਨਹੀਂ ਜਾਣ ਦਿੰਦੀ। ਪਰ ਜੇ ਹੁਣ ਭਗਤਾਂ ਤੋਂ ਪੁੱਛੀਏ, ਭਗਤ ਰਵਿਦਾਸ ਜੀ ਕਹਿੰਦੇ, ਪੰਡਤ ਸੂਰ ਛਤਰਪਤ ਰਾਜੇ, ਭਗਤ ਬਰਾਬਰ ਔਰ ਨਾ ਕੋਈ। ਕਹਿੰਦੇ ਹੋਣਗੇ ਪੰਡਤ, ਹੋਣਗੇ ਸੂਰਮੇ, ਹੋਣਗੇ ਛਤਰਪਤੀ ਰਾਜੇ, ਪਰ ਭਗਤਾਂ ਦੇ ਬਰਾਬਰ ਕਹਿੰਦੇ ਕੋਈ ਵੀ ਨਹੀਂ। ਪੰਡਤ ਸੂਰ ਛਤਰਪਤ ਰਾਜੇ, ਭਗਤ ਬਰਾਬਰ ਔਰ ਨਾ ਕੋਈ। ਭਗਤਾਂ ਦੇ ਤੁਲ, ਭਗਤਾਂ ਦੇ ਬਰਾਬਰ ਕਹਿੰਦੇ ਕੋਈ ਵੀ ਨਹੀਂ ਹੁੰਦਾ। ਸੰਤਾਂ, ਭਗਤਾਂ, ਗੁਰਮੁਖਾਂ ਦੇ ਬਰਾਬਰ ਕੋਈ ਵੀ ਨਹੀਂ। ਐਦਾਂ ਕਹਿੰਦੇ ਭਗਤ ਰਵਿਦਾਸ।